ਸੰਯੁਕਤ ਮੋਰਚੇ ਦੀ ਕੌਮੀ ਕੌਂਸਲ ਦੇ ਸੱਦੇ ਤੇ ਅੱਜ ਹਿੰਦੁਸਤਾਨ ਦੇ ਵਿੱਚ ਕਾਰਪੋਰੇਟਾਂ ਦੇ ਖਿਲਾਫ ਕੇ ਕਾਰਪੋਰੇਟੋ ਭਾਰਤ ਸੱਡੋ ਖੇਤੀ ਸੱਡੋ ਔਰ ਕੇਂਦਰ ਦੀ ਸਰਕਾਰ ਸਰਕਾਰ ਡਬਲਯੂਟੀਓ ਜਿਹੜਾ ਸਮਝੌਤਾ ਹੈ ਉਹਦੀ ਮੈਂਬਰ ਹੈ ਉਹ ਨੂੰ ਸਮਝੌਤੇ ਚੋਂ ਬਾਹਰ ਆਵੇ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਸਾਰੇ ਦੇਸ਼ ਦੇ ਵਿੱਚ ਰੈਲੀਆਂ ਮਜਾਰੇ ਧਰਨੇ ਤੇ ਅਰਥੀਆਂ ਫੂਕੀਆਂ ਜਾ ਰਹੀਆਂ ਨੇ ਉਹਦੇ ਤਹਿਤ ਹੀ ਅੱਜ ਅਸੀਂ ਰਾਮ ਬਾਗ ਤੋਂ ਮਾਰਚ ਕਰਦੇ ਹੋਏ ਸੰਯੁਕਤ ਮੋਰਚੇ ਦੀਆਂ ਧੂਰੀ ਦੀ ਜਥੇਬੰਦੀਆਂ ਨੇ ਰਿਲਾਇੰਸ ਪੈਟਰੋਲ ਪੰਪ ਦੇ ਅੱਗੇ ਪਤਲਾ ਫੂਕ ਕੇ ਅੱਜ ਅਸੀਂ ਮੰਗ ਕਰ ਰਹੇ ਹਾਂ ਕਿ ਭਾਰਤ ਆਪਣਾ ਜਿਹੜਾ ਕਾਰਪੋਰੇਟ ਨੇ ਉਹ ਖੇਤੀ ਤੋਂ ਬਾਹਰ ਆਉਣ ਭਾਰਤ ਛੱਡੋ ਤੇ ਕੇਂਦਰ ਦੀ ਸਰਕਾਰ ਸੰਯੁਕਤ ਡਬਲਯੂਟੀਐਚਓ ਬਾਹਰ ਆਵੇ ਕਿਉਂਕਿ ਜਿਉਂਦੀ ਕੇਂਦਰ ਦੇ ਵਿੱਚ ਮੋਦੀ ਦੀ ਸਰਕਾਰ ਬਣੀ ਹੈ ਉਹਨੇ ਸਮੁੱਚੇ ਪਬਲਿਕ ਸੈਕਟਰ ਨੂੰ ਪ੍ਰਾਈਵੇਟ ਹੱਥਾਂ 'ਚ ਦੇਣਾ ਸ਼ੁਰੂ ਕਰ ਦਿੱਤਾ ਸਮੁੱਚਾ ਦੇਸ਼ ਦਾ ਪਬਲਿਕ ਸੈਕਟਰ ਕਾਰੋਬਾਰ ਰਾਨੀ ਵਾਨੀ ਨੂੰ ਸਮਝਾਇਆ ਸਮਾਇਆ ਜਾ ਰਿਹਾ ਹੈ ਚਾਹੇ ਉਹ ਬੰਦਰਗਾਹਾਂ ਨੇ ਏਅਰਪੋਰਟ ਨੇ ਰੇਲਵੇ ਹੈਗਾ ਬਿਜਲੀ ਨੇ ਕੋਲੇ ਦੀਆਂ ਖਾਨਾਂ ਨੇ ਸਮੁੱਚਾ ਉਹਨਾਂ ਦੇ ਹੱਥਾਂ ਦਿੱਤਾ ਜਾ ਰਿਹਾ ਹੈ ਇਸੇ ਨੀਤੀ ਦੇ ਤਹਿਤ ਤਿੰਨ ਖੇਤੀ ਕਾਨੂੰਨ ਬਣਾ ਕੇ ਖੇਤੀ ਸੈਕਟਰ ਨੂੰ ਕਾਰਪੋਰੇਟਾਂ ਦੇ ਹੱਥਾਂ 'ਚ ਦੇਣਾ ਸਰਕਾਰ ਚਾਹੁੰਦੀ ਸੀ ਪਰ ਪੰਜਾਬ ਦੇ ਕਿਸਾਨਾਂ ਨੇ ਅਗਵਾਈ ਕਰਕੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਇਕੱਠੇ ਕਰਕੇ ਉਹਨਾਂ ਤਿੰਨਾਂ ਹੀ ਕਾਨੂੰਨਾਂ ਨੂੰ ਭਾਵੇਂ ਰੱਦ ਕਰਾ ਲਿਆ ਪਰ ਅੱਜ ਵੀ ਕੇਂਦਰ ਦੀ ਸਰਕਾਰ ਸਾਡਾ ਪ੍ਰਾਈਮ ਮਿਨਿਸਟਰ ਇਸ ਗੱਲ ਦੇ ਉੱਤੇ ਵਿਜਿੱਤ ਹੈ ਕਿ ਉਹ ਤਿੰਨੇ ਕਾਨੂੰਨ ਕਿਸਾਨਾਂ ਲਈ ਫਾਇਦੇਮੰਦ ਸਨ ਦੇਸ਼ ਲਈ ਫਾਇਦੇਮੰਦ ਸਨ ਅਸੀਂ ਇਹਨਾਂ ਨੂੰ ਸਮਝਾ ਨਹੀਂ ਸਕੇ ਉਹਨਾਂ ਦਾ ਕਹਿਣ ਦਾ ਅਰਥ ਹੈ ਉਹ ਕਾਨੂੰਨ ਦੁਬਾਰਾ ਵੀ ਲਿਆਂਦੇ ਜਾ ਸਕਦੇ ਨੇ ਪਰ ਸੰਯੁਕਤ ਮੋਰਚੇ ਦੀ ਸਮਝਦਾਰੀ ਹੈ ਉਹਨਾਂ ਨੂੰ ਲਾਗੂ ਕਰਨਾ ਕਿਸਾਨਾਂ ਦੇ ਗਲੇ ਦਾ ਫੰਦਾ ਹੈ ਉਹ ਦੇਸ਼ ਦੀ 80 ਕਰੋੜ ਲੋਕ ਜਿਨ੍ਹਾਂ ਨੂੰ ਸਰਕਾਰ ਨਾਜ ਦਿੰਦੀ ਹੈ ਉਹਨਾਂ ਨੂੰ ਭੁੱਖੇ ਮਾਰਨਾ ਸਮੁੱਚੇ ਰੋਟੀ ਖਾਣ ਵਾਲੇ ਲੋਕਾਂ ਨੂੰ ਮਾਰਨ ਦਾ ਅਰਥ ਹੈ ਕੈਟਿਕ ਸੈਕਟਰ ਦੇ ਉੱਤੇ ਕਾਰਪੋਰੇਟਾਂ ਦਾ ਕਬਜ਼ਾ ਕਰਨਾ। ਕਿ ਨਾਮ? ਨਾਜ਼ਮ ਸਿੰਘ ਜੀ, ਵੀਕੇ ਜੂ ਟਕਾਂਦਾ, ਬੁਰਜਗਿਲ ਬਲਾਕ ਪ੍ਰਧਾਨ ਧੋਰੀ ਜੀ। ਉਤਨਾ ਫੋਕਿਆ ਕੀ ਕਹੋਗੇ ਜੀ? ਇਹਦੇ ਬਾਰੇ ਜੀ ਜਿਹੜੀ ਮੋਦੀ ਸਰਕਾਰ ਹੈ ਦਿਨੋਂ ਦਿਨ ਲੋਕਾਂ ਦੇ ਉੱਤੇ ਲੋਕਾਂ ਦੇ ਹੱਕਾਂ ਦੇ ਉੱਤੇ ਵੱਡੇ ਹਮਲੇ ਕਰਕੇ ਜਿਹੜਾ ਸਾਰਾ ਢਾਂਜਾ ਵਾਂਜਾ ਸਾਡੇ ਦੇਸ਼ ਦਾ ਭਾਰਤ ਦਾ ਉਹ ਕਾਰਪੋਰੇਟ ਦੇ ਹੱਥਾਂ 'ਚ ਦੇਣਾ ਚਾਹੁੰਦੀ ਹੈ। ਪਰ ਜਿਹੜੀ ਸੰਯੁਕਤ ਮੋਰਚੇ ਦੀ ਸਿਹਤ ਹੈ ਅਸੀਂ ਉਸੇ ਤਰਜ਼ ਦੇ ਉੱਤੇ ਅੱਜ ਪੂਰੇ ਭਾਰਤ ਦੇ ਵਿੱਚ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਕਾਰੋਬਾਰਾਂ ਦੇ ਉੱਤੇ ਪੂਤਲੇ ਭੂਕੇ ਨੇ ਉਸੇ ਤਰ੍ਹਾਂ ਅਸੀਂ ਅੱਜ ਰਾਮਬਾਗ ਦੇ ਵਿੱਚੋਂ ਚੱਲ ਕੇ ਬੇਨੇਡੇ ਆਰਲੈਂਸ ਦੇ ਪੰਪ ਦੇ ਉੱਤੇ ਪੂਤਲਾ ਭੂਕੇ ਅਸੀਂ ਕਹਿਣਾ ਵੀ ਜੇ ਜਿਹੜੀ ਭਾਰਤ ਸਰਕਾਰ ਹੈ ਡਬਲਯੂਟੀਓ ਤੋਂ ਬਾਹਰ ਆਵੇ ਕਾਰਪੋਰੇਟ ਨੂੰ ਖੇਤੀ ਤੋਂ ਹੋਰ ਸੈਕਟਰਾਂ ਤੋਂ ਬਾਹਰ ਕਰੇ ਅਸੀਂ ਇਹਨਾਂ ਮੰਗਾਂ ਨੂੰ ਲਾਗੂ ਕਰਾ ਕੇ ਹਟਾਂਗੇ ਜੇ ਸਰਕਾਰ ਨੇ ਇਹਨਾਂ ਚੀਜ਼ਾਂ ਦੇ ਉੱਤੇ ਨਾ ਧਿਆਨ ਦਿੱਤਾ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਵਾਲੇ ਮੋਰਚੇ ਵਾਂਗੂੰ ਉਦੋਂ ਵੀ ਵੱਡਾ ਮੋਰਚਾ ਲੱਗੂਗਾ ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਤੇ ਮੁਲਾਜ਼ਮਾਂ ਤੇ ਮਲਾਜਮਾਂ ਨੂੰ ਅਸੀਂ ਇਕੱਠੇ ਕਰਾਂਗੇ ਐਨੀ ਅਗ ਲਗੇ ਗੋਲਵਿੰਦਰ ਸਿੰਘ ਭਾਰਤੀ ਕੇ ਸਾਥ ਜੁਨੇ ਰਾਜੀਵਾਲ ਜਥੇਬਦੀ ਵੱਲੋਂ ਅੱਜ ਕਾਰਪੋਰੇਟਾਂ ਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅਸੀਂ ਸਾਰੇ ਇਕੱਤਰ ਹੋਏ ਹਾਂ ਕਾਰਪੋਰੇਟ ਘਰਾਣਿਆਂ ਨੇ ਸਰਕਾਰ ਬੜਾਵਾ ਦੇ ਰਹੀ ਹੈ ਗਰੀਬ ਵਰਗ ਨੂੰ ਮਾਰ ਰਹੀ ਹੈ ਸਰਕਾਰ ਨੂੰ ਸਿਰਜੇਤ ਕਰਨਾ ਚਾਹੁੰਦੇ ਹਾਂ ਵੀ ਗਰੀਬਾਂ ਦੀ ਰੱਖਿਆ ਕਰੇ ਕਾਰਪੋਰੇਟਾਂ ਨੂੰ ਖੇਤੀ ਤੋਂ ਬਾਹਰ ਕਰੇ ਗਰੀਬਾਂ ਨੂੰ ਨਾ ਮਾਰ ਪਵੇ ਇਸ ਕਰਕੇ ਅਸੀਂ ਸਾਰੇ ਅੱਜ ਸਰਕਾਰ ਦੇ ਕੰਨ ਖੋਲਣ ਵਾਸਤੇ ਇਕੱਤਰ ਹੋਏ ਤੇ ਅੱਜ ਪੂਤਲੇ ਛਾੜੇ ਗਏ ਨੇ ਜਿਸ ਤਰ੍ਹਾਂ ਸਰਕਾਰ ਅਗਲਾ ਹੁਕਮ ਹੋ ਉਸ ਤਰ੍ਹਾਂ ਫਿਰ ਅਗਲੇ ਪ੍ਰੋਗਰਾਮ ਲਿਖ ਕੇ ਕੀ ਨਾ ਮਕਰਮਜੀ ਸਿੰਘ ਆਮਨਗਰ ਖੰਨਾ ਜੇਲਾ ਪ੍ਰਧਾਨ ਬੀਕੇਜੂ ਡਕੌਂਦਾ ਧਨੇਰ ਜੋ ਅੱਜ ਅਸੀਂ ਸੰਯੁਕਤ ਮੋਰਚੇ ਦੇ ਛੱਦੇ ਤੇ ਕਾਰਪੋਰੇਟ ਘਰਾਣਿਆਂ ਦੇ ਜੋ ਖੇਤੀ ਨੀਤੀ ਹੈ ਉਹਨਾਂ ਤੋਂ ਬਾਹਰ ਆਉਣ ਦੇ ਲਈ ਜੋ ਅੱਜ ਪੂਤ ਲੈ ਕੇ ਫੁਕੇ ਗਿਆ ਪੂਰੇ ਪੰਜਾਬ ਭਾਰਤ ਦੇ ਵਿੱਚ ਜੀ ਦੀ ਕੜੀ ਦੇ ਤਹਿਤ ਅੱਜ ਅਸੀਂ ਧੂਰੀ ਦੇ ਵਿੱਚ ਰਾਮ ਬਾਗ ਤੋਂ ਮਾਰਚ ਕਰਦੇ ਹੋਏ ਜੋ ਇਹਨਾਂ ਦਾ ਜੀਓ ਅਡਾਨੀਆਂ ਦਾ ਪੰਪ ਹੈ ਇੱਥੇ ਤੱਕ ਮਾਰਚ ਕਰਕੇ ਪੂਤ ਲਿਆ ਜਿਹੜੇ ਫੂਕੇ ਹੈਗੇ ਜੋ ਜਾਨੀ ਸਰਕਾਰ ਕਾਰਪੋਰੇਟ ਕਰਾ ਰਿਆ ਨੂੰ ਖੇਤੀ ਨੀਤੀ ਦੇ ਵਿੱਚ ਲਿਆ ਰਹੀ ਹੈ ਜਿਹਦੇ ਵਿੱਚ ਸਾਡੇ ਕਿਸਾਨ ਹੈ ਕਿਸਾਨਾਂ ਤੋਂ ਖੇਤੀਆਂ ਖੋਈਆਂ ਜਾ ਰਹੀਆਂ ਨੇ ਬੇਸ਼ੱਕ ਪਿੱਛੇ ਅਸੀਂ ਲੜ ਕੇ ਉਹ ਕਾਨੂੰਨ ਹੈ ਵਾਪਸ ਕਰਾ ਲੇ ਪਰ ਸਰਕਾਰ ਟੇਡੇ ਟੰਗੇ ਦੇ ਨਾਲ ਕਿਵੇਂ ਉਹਨਾਂ ਨੂੰ ਖੇਤੀ ਨੀਤੀ ਦੇ ਵਿੱਚ ਲਿਆ ਰਹੀ ਜਿਹਦੇ ਵਿੱਚ ਸਾਡੇ ਕਿਸਾਨਾਂ ਦਾ ਮਜ਼ਦੂਰਾਂ ਦਾ ਵੱਡਾ ਨੁਕਸਾਨ ਆ ਜਿਹੜਾ ਹੋ ਰਿਹਾਗਾ ਜਿਹੜੇ WTO ਸਮਝੌਤਾ ਹੈਗਾ ਉਹ ਤਾਂ ਜੀ ਬਾਹਰ ਕਰਨ ਦੇ ਲਈ ਸੰਘਰਸ਼ ਆ ਜਿਹੜਾ ਲੜ ਰਹੇ ਹਾਂਗੇ ਜਿਹਦੇ ਤਹਿਤ ਆ ਛੈਲੂ ਆ ਛੈਲੂ ਲਾ ਕੇ ਅਨਾਜ ਇਹਨਾਂ ਦੇ ਵਿੱਚ ਗਿਆ ਹੈਗਾ ਔਰ ਸਾਡੇ ਕਿਸਾਨਾਂ ਦਾ ਤੇ ਵੱਡੀ ਪੱਧਰ ਤੇ ਜਿਹੜੇ ਮੰਡੀਆਂ ਦੇ ਵਿੱਚ ਮਜ਼ਦੂਰ ਹੈ ਉਹਨਾਂ ਦਾ ਵੀ ਭੋਗ ਪਾਇਆ ਜਾ ਰਿਹਾ ਹੈਗਾ ਜਿਹਦਾ ਅਸੀਂ ਡਟ ਕੇ ਸੰਯੁਕਤ ਮੋਰਚੇ ਦੇ ਵੱਲੋਂ ਵਿਰੋਧ ਆ ਕਰਦੇ ਆਂਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੀ ਜੀ ਸਾਨੂੰ ਕਾਲ ਆਉ ਸੰਯੁਕਤ ਮੋਰਚੇ ਦੀ ਉਹ ਤੇ ਡਟ ਕੇ ਪਹਿਰਾ ਜਿਹੜਾ ਦੇਵਾਂਗੇ